ਡਿਸਕ ਬਲਜ ਦੀ ਗੱਲ ਕਰਨ ਲੱਗੇ ਆ। L one, L two, L three, L four, L five ਇਦਾਂ ਆਪਣੇ ਲੰਬਰ ਵਰਟੀਬਰਾਸ ਹੁੰਦੇ ਨੇ, ਮਣਕੇ ਹੁੰਦੇ ਨੇ ਲੰਬਰ ਲੈਵਲ ਦੇ, ਔਰ ਇਹ ਵਿਚਾਲੇ ਡਿਸਕ ਹੋ ਗਈਆਂ। ਇੱਥੋਂ ਹੀ ਆਪਣੀ ਖੂਨ ਦੀ ਸਪਲਾਈ ਚੱਲਦੀ ਹੈ ਲੱਤਾਂ ਦੇ ਵਿੱਚ ਔਰ ਆਪਣੇ ਇਸ ਜਗ੍ਹਾ ਤੇ ਜਿੱਥੇ ਆਪਣੇ ਦਰਦ ਹੁੰਦਾ ਰਹਿੰਦਾ ਹੈ। ਗੱਲ ਕਰਨ ਲੱਗੇ ਆ ਕਿਸਾਨ ਭਰਾਵਾਂ ਦੀ। ਹੁਣ ਵਾਢੀ ਦਾ ਸੀਜ਼ਨ ਚੱਲ ਰਿਹਾ ਹੈ, ਇਸ ਦੌਰਾਨ ਕਿਸਾਨ ਕਣਕ ਦੀ ਆਪਣੀ ਵਾਢੀ ਕਰਦਾ ਹੈ। ਸਾਰਾ ਦਿਨ ਉਹ ਪਹਿਲਾਂ ਖੇਤ 'ਚ ਰਹਿੰਦਾ, ਫਿਰ ਸਾਰਾ ਦਿਨ ਮੰਡੀ 'ਚ ਰਹਿੰਦਾ। ਜਦੋਂ ਕਿਸਾਨ ਮੰਡੀ 'ਚ ਖੜ ਕੇ ਕੋਲੇ ਕੰਮ ਕਰਾਉਂਦੇ ਨੇ, ਉਹਨਾਂ ਦੇ ਲੱਕ ਦੇ ਵਿੱਚ ਦਰਦ ਸ਼ੁਰੂ ਹੋ ਜਾਂਦਾ ਹੈ। ਜਦੋਂ ਐਮ ਆਰ I ਕਰਾਉਂਦੇ ਨੇ, ਉਸ ਤੋਂ ਬਾਅਦ ਉਹ ਡਿਸਕ ਬਲਜ ਹੀ ਨਿਕਲ ਕੇ ਆਉਂਦਾ ਹੈ। ਸੋ ਉਸ ਤੋਂ ਬਚਣ ਲਈ ਕਿਹੜੀਆਂ ਤੁਸੀਂ ਆਸਾਨ ਕਸਰਤਾਂ ਘਰ 'ਚ ਕਰਨੀਆਂ ਸ਼ੁਰੂ ਕਰੋਗੇ ਕਿ ਡਿਸਕ ਬਲਜ ਨੂੰ ਤੁਸੀਂ ਇੱਕ ਮਹੀਨੇ ਦੇ ਵਿੱਚ ਵਿੱਚ ਆਸਾਨ ਕਸਰਤਾਂ ਨਾਲ ਠੀਕ ਕਰ ਸਕੋ? ਵੀਡੀਓ ਦੇ ਐਂਡ ਤੱਕ ਬਣੇ ਰਹੋ। ਸਤਿ ਸ਼੍ਰੀ ਅਕਾਲ ਜੀ, this is Doctor Gursher Singh. ਸਭ ਤੋਂ ਪਹਿਲੀ ਜਿਹੜੀ ਐਕਸਰਸਾਈਜ਼ ਆਪਾਂ ਕਰਨੀ ਹੈ, that is bridging, ਮਤਲਬ ਲੱਕ ਨੂੰ ਉੱਪਰ ਚੱਕਣਾ, ਯਾਨੀ ਕਿ ਪੁਲ ਬਣਾਉਣਾ। ਆਪਾਂ ਸਿੱਧੇ ਪੈ ਜਾਣਾ, ਦੋਨੋਂ ਗੋਡੇ ਮੋੜ ਕੇ ਲੱਕ ਨੂੰ ਹਵਾ ਚੱਕ ਦਾਂਗੇ। ਇੱਥੇ ਹੋਲਡ ਕਰਾਂਗੇ ਆਪਾਂ ਦਸ ਸੈਕਿੰਡ, then relax. ਇਸ ਦੇ ਪੰਜ ਸੈੱਟ ਲਾਓ। ਸੈਕਿੰਡ ਐਕਸਰਸਾਈਜ਼ ਹੋਏਗੀ ਹਾਫ ਕੋਬਰਾ। ਆਪਾਂ ਉਲਟੇ ਲੇਟ ਜਾਂਗੇ, ਦੋਨੋਂ ਆਪਣੇ ਜਿਹੜੇ ਹੱਥ ਇਦਾਂ ਖੋਲ ਦੇਣੇ ਆ ਔਰ ਕੂਹਣੀਆਂ ਵੀ ਸਿੱਧੀਆਂ ਰਹਿਣਗੀਆਂ ਨੱਬੇ ਡਿਗਰੀ ਦੇ ਐਂਗਲ ਤੇ। ਉੱਪਰ ਉੱਠਣ ਦੀ ਕੋਸ਼ਿਸ਼, ਇੱਥੇ ਆਪਾਂ ਪੰਜ ਸੈਕਿੰਡ ਹੋਲਡ, then ਨੀਚੇ। ਇਸ ਦੇ ਵੀ ਆਪਾਂ ਪੰਜ ਸੈੱਟ ਲਾਉਣੇ ਆ। ਥਰਡ ਆ ਗਈ ਬੈਕ ਐਕਸਟੈਂਸ਼ਨ ਐਕਸਰਸਾਈਜ਼। ਆਪਾਂ ਹੱਥ ਦੋਨੋਂ ਪਿੱਛੇ ਔਰ ਉੱਪਰ ਉੱਠਣ ਦੀ ਕੋਸ਼ਿਸ਼, ਇੱਥੇ ਆਪਾਂ ਪੰਜ ਸੈਕਿੰਡ ਹੋਲਡ, then relax. ਇਸ ਦੇ ਵੀ ਆਪਾਂ ਪੰਜ ਸੈੱਟ ਲਾਉਣੇ ਆ। ਉਸ ਤੋਂ ਨੈਕਸਟ ਜਿਹੜੀ ਐਕਸਰਸਾਈਜ਼ ਆ, that is cat and camel, ਯਾਨੀ ਕਿ ਬਿੱਲੀ ਔਰ ਊਂਠ ਵਾਲੀ ਕਸਰਤ। ਆਪਾਂ ਫਿਗਰ ਆਫ ਫੋਰ ਚ ਆ ਜਾਂਗੇ, ਯਾਨੀ ਕਿ ਮੋਢਿਆਂ ਦੇ ਨੀਚੇ ਹੱਥ ਆ ਜਾਣੇ ਆ ਔਰ ਹਿਪਸ ਦੇ ਨੀਚੇ ਗੋਡੇ। ਸਾਹਮਣੇ ਦੇਖ ਰਹੇ ਆ, ਇੱਥੇ ਆਪਾਂ ਦੇਖੋ ਤੁਸੀਂ ਲੰਬਰ ਜਿਹੜਾ ਲੈਵਲ ਹੈ ਥੱਲੇ ਨੂੰ ਲੈ ਗਏ ਬਿੱਲੀ ਦੀ ਤਰ੍ਹਾਂ। ਇੱਥੇ ਆਪਾਂ ਹੋਲਡ ਕਰਨਾ ਪੰਜ ਸੈਕਿੰਡ, ਫਿਰ ਊਂਠ ਦੀ ਤਰ੍ਹਾਂ ਉੱਪਰ ਚੱਕ ਦੇਣੀ ਹੈ। ਇੱਥੇ ਵੀ ਆਪਾਂ ਪੰਜ ਸੈਕਿੰਡ ਹੋਲਡ, ਇਸ ਦੇ ਵੀ ਆਪਾਂ ਪੰਜ ਸੈੱਟ ਲਾਉਣੇ ਆ। ਉਸ ਤੋਂ ਅਗਲੀ ਕਸਰਤ Spiderman exercise. Figure of four ਚ ਆ ਕੇ ਖੱਬਾ ਹੱਥ, ਸੱਜੀ ਲੱਤ ਬਿਲਕੁਲ ਸਟ੍ਰੇਟ, ਇੱਥੇ ਪੰਜ ਸੈਕਿੰਡ ਹੋਲਡ। ਇਹ ਆਪਾਂ ਦੋਨੋਂ ਸਾਈਡ ਕਰਨਾ, ਪੰਜ ਪੰਜ ਸੈਕਿੰਡ ਹੋਲਡ ਔਰ ਪੰਜ ਪੰਜ ਵਾਰੀ ਕਰਾਂਗੇ। ਅਗਰ ਤੁਸੀਂ ਇਹ ਕਸਰਤਾਂ ਰੋਜ਼ਾਨਾ ਕਰਨੀਆਂ ਸ਼ੁਰੂ ਕਰ ਦੋਗੇ, ਡਿਸਕ ਬਲਜ ਨੂੰ ਤੁਸੀਂ ਇੱਕ ਮਹੀਨੇ ਦੇ ਵਿੱਚ ਵਿੱਚ ਠੀਕ ਕਰ ਸਕਦੇ ਹੋ। ਸਤਿ ਸ਼੍ਰੀ ਅਕਾਲ ਜੀ।